ਜਿਹੜੀ ਉਹ ਵੱਤ ਚੁੱਕੀ ਹੈ ਕੋਰਟ ਨੇ ਨਿਆ ਕੇਸ ਆਸ ਵਿੱਚ ਬੁਲਾ ਤੇ ਵੀ ਵਾਦਾ ਕੀਤਾ ਹੈ ਮੈਂ ਤਾਂ ਦੁੱਖ ਹੀ ਸਾਂਝਾ ਕਰ ਸਕਦਾ ਜੀ ਦੇਖੋ ਇੱਕ ਲੀਗਲ ਪ੍ਰਕਿਰਿਆ ਹੁੰਦੀ ਹੈ ਭਗਵੰਤ ਮਾਨ ਉਰੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਹੋ ਔਰ ਸਪਸ਼ਟ ਮੈਂ ਪਹਿਲੇ ਦਿਨ ਤੋਂ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ ਭਾਜਪਾ ਨਾਲ ਰਲ ਕੇ ਖੇਡਦਾ ਔਰ ਪੰਜਾਬ 'ਚ ਵੀ ਪਾਰਟੀ ਦੋ ਫਾੜ ਹੋਊਗੀ ਆਹ ਪਾਰਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾ ਨਵੇਂ ਮੁੱਖ ਮੰਤਰੀ ਹੋਣਗੇ ਜੇ ਆਪ ਨਾ ਬਚੀ ਤੇ ਜਿਵੇਂ ਅਰੋਂਗਾ ਲੰਗੂ ਜਿਹੜਾ 25 ਕਰੋੜ ਦਾ ਜਿਹੜਾ ਦਾਵਾ ਕਰਦਾ ਹੈ ਕਿ ਮੈਨੂੰ ਆ ਜਿਹੜਾ ਸ਼ਿਕਾਇਤ ਕਰਤਾ ਸੀ ਅੱਜ ਕਿੱਧਰ ਗਿਆ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅੱਜ ਉਹ ਜਹਾਲ ਭਗਵੰਤ ਮਾਨ ਦਾ ਹੁਣ ਇਸ ਲਈ ਕੀ ਇਹ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ ਭਗਵੰਤ ਮਾਨ ਹੁਰੀ ਨਹੀਂ ਚਾਹਉਂ ਔਰ ਮੈਂ ਦੂਜੀ ਗੱਲ ਇਸ ਲਈ ਵੀ ਕਹੀ ਨਾ ਆ ਹੁਣੇ ਆ ਸਾਹਮ ਗਏ ਆ ਭਗਵੰਤ ਮਾਨ ਜੀ ਠੀਕ ਹੈ ਜੀ ਦਿਬੜੂਗੜ ਦਾ ਜਾ ਆਉਂਦੇ ਭਾਜਪਾ ਨਾਲ ਰਲ ਕੇ ਤਾਂ ਤੁਸੀਂ ਦਿਬੜੂਗੜ ਜੇਲ ਬਣਾਈ ਐਨਐਸਏ ਲਵਾਈ ਉਹਦੇ ਚ ਵਾਅਦਾ ਕੀਤਾ ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਆਉਂ ਜੇਲ ਬਣ ਨਹੀਂ ਸਕਦੀ ਸੀ ਦਿਬੜੂਗੜ ਵਾਲੀ ਤੁਸੀਂ ਕਿਉਂ ਨਾਲ ਛਡਾ ਕੇ ਆਏ ਸੋ ਪਾਜ ਪਾਨ ਨਾਲ ਫਿਕਸਡ ਮੈਚ ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ ਚਾਹੇ ਸ਼ੁਭ ਕਰਨ ਦੇ ਮਸਲੇ 'ਚ ਸੀ ਚਾਹੇ ਹੋਰ ਮਸਲਿਆਂ 'ਚ ਚਾਹੇ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਦੀ ਰੋਕਣ ਦੀ ਗੱਲ ਸੀ ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ ਔਰ ਇਹ ਫਿਕਸਡ ਮੈਚ ਹੌਲੀ-ਹੌਲੀ ਲੋਕਾਂ ਦੇ ਸਾਹਮਣੇ ਆ ਰਿਹਾ ਸਭ ਪਵਨ ਕੁਬਾ ਟੀਨੂ ਨੂੰ ਆ ਨਾ ਮਮੀ ਪਾਟੀ ਦਾ ਹੱਥ ਫੱਟਾ ਮੈਂ ਉਹਨੂੰ ਕਿਵੇਂ ਵੇਚੇ ਮੈਂ ਇਹ ਨਾ ਸੀਜ਼ਨ ਹੈ ਜੀ ਇਹ ਜਿਹੜਾ ਇਲੈਕਸ਼ਨ ਸੀਜ਼ਨ ਹੁੰਦਾ ਨਾ ਜੀ ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ ਵਿਚਾਰ ਧਾਰਕ ਲੋਕ ਖਲੋਤੇ ਹੁੰਦੇ ਐ ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ ਉਹਨੂੰ ਆਪ ਦੀ ਪੋਲਿਟਿਕਸ ਹੈ ਜੀ ਉਹਨਾਂ ਨੂੰ ਮੁਬਾਰਕ ਕਮਜ਼ੋਰੀ ਹੈ ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ ਮੈਂ ਤਾਂ ਇੰਨੀ ਗੱਲ ਜਾਣਦਾ ਹੋਈ ਆਪਦੇ ਸਟੈਂਡ ਤੇ ਰਵੇ ਸਪਸ਼ਟ ਰਵੇ ਚਾਹੇ ਉਹ ਅਰੁੰਗਲ ਸੀ ਚ ਰਿੰਕੂ ਸੀ ਚਾਹੇ ਸਾਡੇ ਸਤਿਕਾਰਯੋਗ ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਟੀਨੂ ਜੀ ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲ ਉਹ ਅ ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਐ ਇੱਥੇ ਜਾਖੜ ਸਾਹਿਬ ਵੀ ਨੇ ਤੇ ਇਹ ਤਾਂ ਬਹੁਤ ਛੋਟੀ ਜੀ ਗੱਲ ਆ ਜੋ ਕੁਝ ਹੋ ਰਿਹਾ ਜੀ ਜੇ ਇੱਥੇ ਆ ਗਏ ਆ ਭਗਵੰਤ ਮਾਨ ਜੀ ਮਿਲਾਕਤ ਕੀਤੀ ਤੇ ਉਹ ਤਾਂ ਜੀ ਦਿਖਾ ਵਈ ਹੈ ਕਿੰਨੇ ਦਿਨ ਬਾਅਦ ਗਿਆ ਮੈਂ ਤੈਨੂੰ ਮੇਰੀ ਗੱਲ ਲੈ ਤੂੰ ਅੱਜੇ ਨਹੀਂ ਮੰਨਦੇ ਹੋ ਹੌਲੀ ਦੇਣੀ ਮੰਨੋਗੇ ਤੂੰ ਮੈਂ ਦੋ ਗੱਲਾਂ ਤੁਹਾਨੂੰ ਕਹਿਤੀਆਂ ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋਊ 4 ਜੂਨ ਤੋਂ ਬਾਅਦ ਕਲਤਾਰ ਸੋਂ ਸੰਧਵਾਉ ਮੈਂ ਛਰੇਆ ਮਨੋਂ ਲੈ ਕੇ ਗਈ ਨਾ ਔਰ ਦੂਜੀ ਗੱਲ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਆ ਲੋਰੀ ਬਾਹਰ ਹੋ ਬਿਕੋਜ਼ ਇਹ ਇੱਕ ਨਾਮਿਨੇਟਿਡ ਤੇ ਕੰਟਰੋਲਡ ਚੀਫ ਮਿਨਿਸਟਰ ਆਫ ਭਾਜਪਾ ਸਾਰੇ ਕੰਮ ਤਾਂ ਉਹਨਾਂ ਰਣ ਕੇ ਕਰਦੇ ਇਹ ਤੁਸੀਂ ਹੁਣ ਮੇਰੀ ਚਲਾਉਣੀ ਤਾਂ ਹੈ ਜਿਹੜੀ ਉਹ ਗੱਲ ਚੁੱਕੀ ਹੈ ਕੋਰਟ ਨੇ ਨਿਆਇਕ ਸਾਹਬ ਨੂੰ ਬਿਚਵਾਦਾ ਕੀਤਾ ਮੈਂ ਤਾਂ ਦੁੱਖੀ ਸਾਂਝਾ ਕਰ ਸਕਦਾ ਜੀ ਦੇਖੋ ਇੱਕ ਲੀਗਲ ਪ੍ਰਕਿਰਿਆ ਹੁੰਦੀ ਹੈ ਭਗਵੰਤ ਮਾਨ ਜੀ ਆਪ ਨਹੀਂ ਚਾਹੁੰਦੇ ਕੇਜਰੀਵਾਲ ਸਾਹਿਬ ਬਾਹਰ ਹੋ ਔਰ ਸਪਸ਼ਟ ਮੈਂ ਪਹਿਲੇ ਦਿਨ ਤੋਂ ਕਹਿੰਦਾ ਕਿ ਭਗਵੰਤ ਮਾਨ ਭਾਜਪਾ ਦਾ ਟਾਊਟ ਆ ਭਾਜਪਾ ਨਾਲ ਰਲ ਕੇ ਖੇਡਦਾ ਔਰ ਪੰਜਾਬ 'ਚ ਵੀ ਪਾਰਟੀ ਦੋ ਫਾੜ ਹੋਊਗੀ ਆ پارਲੀਮੈਂਟ ਦੀ ਇਲੈਕਸ਼ਨ ਬਾਅਦ ਜੇ ਪਾ ਆਪ ਬਚ ਗਈ ਤੇ ਕੁਲਤਾਰ ਸਿੰਘ ਸੰਧਵਾ ਨਵੇਂ ਮੁੱਖ ਮੰਤਰੀ ਹੋਣਗੇ ਜੇ ਆਪ ਨਾ ਬਚੀ ਤੇ ਜਿਵੇਂ ਅਰੰਗਾ ਲੰਗੂ ਜਿਹੜਾ 25 ਕਰੋੜ ਦਾ ਜਿਹੜਾ ਦਾਵਾ ਕਰਦਾ ਹੈ ਕਿ ਮੈਨੂੰ ਆਜ ਜਿਹੜਾ ਸ਼ਿਕਾਇਤ ਕਰਤਾ ਸੀ ਅੱਜ ਕਿੱਧਰ ਗਿਆ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਕੀਤੀ ਸੀ ਉਹ ਸ਼ਿਕਾਇਤ ਕਰਤਾ ਹੀ ਉੱਡ ਗਿਆ ਅਜ ਉਹ ਜਹਾਲ ਭਗਵੰਤ ਮਾਨ ਦਾ ਹੁਣ ਇਸ ਲਈ ਕੀ ਇਹ ਚਾਹੁੰਦੇ ਆ ਕਿ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਆਉਣ ਭਗਵੰਤ ਮਾਨ ਹੁਰੀ ਨਹੀਂ ਚਾਹਉ ਪਰ ਮੈਂ ਦੂਜੀ ਗੱਲ ਇਸ ਲਈ ਵੀ ਕਹਿਣਾ ਹ ਹੁਣੇ ਆਸਾਮ ਗਏ ਆ ਭਗਵੰਤ ਮਾਨ ਜੀ ਠੀਕ ਹੈ ਜੀ ਦਿਬੜੂਗੜ ਦਾ ਜਾ ਆਉਂਦੇ ਭਾਜਪਾ ਨਾਲ ਰਲ ਕੇ ਤਾਂ ਤੁਸੀਂ ਦਿਬੜੂਗੜ ਜੇਲ ਬਣਾਈ ਐਨਐਸਏ ਲਵਾਈ ਉਹਦੇ 'ਚ ਵਾਅਦਾ ਕੀਤਾ ਸਟੇਟ ਤੇ ਸੈਂਟਰ ਦੀ ਸਲਾਹ ਤੋਂ ਬਾਅਦ ਆਉ ਜੇਲ ਬਾਨੀ ਨਹੀਂ ਸਕਦੀ ਸੀ ਤੇ ਬੜੂਗੜ ਵਾਲੀ ਤੁਸੀਂ ਕਿਉਂ ਨਾਲ ਛਡਾ ਕੇ ਆਏ ਸੋ ਭਾਜਪਾ ਨਾਲ ਫਿਕਸਡ ਮੈਚ ਚਾਹੇ ਉਹ ਪ੍ਰੀਤਪਾਲ ਦੇ ਮਸਲੇ 'ਚ ਸੀ ਜਿਹੜਾ ਕਿਸਾਨ ਸੀ ਚਾਹੇ ਸ਼ੁਭ ਕਰਨ ਦੇ ਮਸਲੇ 'ਚ ਸੀ ਚਾਹੇ ਹੋਰ ਮਸਲਿਆਂ 'ਚ ਚਾਹੇ ਉਹ ਜਿਹੜੀਆਂ ਜੀਸੀਬੀ ਮਸ਼ੀਨਾਂ ਜਾ ਰਹੀਆਂ ਸੀਗੀਆਂ ਖਨੌਰੀ ਤੇ ਸ਼ੰਭੂ ਬਾਰਡਰ ਤੇ ਉਹਨਾਂ ਦੀ ਰੋਕਣ ਦੀ ਗੱਲ ਸੀ ਇਹ ਬੜੇ ਚਿਰ ਦਾ ਹੀ ਫਿਕਸਡ ਮੈਚ ਚੱਲ ਰਿਹਾ ਔਰ ਇਹ ਫਿਕਸਡ ਮੈਚ ਹੌਲੀ ਹੌਲੀ ਲੋਕਾਂ ਦੇ ਸਾਹਮਣੇ ਆਰੀਆ ਜਦ ਪਵਨ ਕੋ ਬਾਤ ਤੈਨੂੰ ਨੂੰ ਆ ਨਾ ਮਮੀ ਪਾਰਟੀ ਦਾ ਹੱਕ ਖੰਘਾ ਮੈਂ ਉਹਨੂੰ ਕਿਵੇਂ ਵੇਚ ਜੀ ਇਹ ਨਾ ਸੀਜ਼ਨ ਹੈ ਜੀ ਜਿਹੜਾ ਇਲੈਕਸ਼ਨ ਸੀਜ਼ਨ ਹੁੰਦਾ ਨਾ ਜੀ ਕਮਜ਼ੋਰ ਵਿਕਟਾਂ ਡਿੱਗਦੀਆਂ ਹੁੰਦੀਆਂ ਨੇ ਵਿਚਾਰ ਧਾਰਕ ਲੋਕ ਖਲੋਤੇ ਹੁੰਦੇ ਐ ਤਾਂ ਫਿਰ ਮੈਂ ਪੁੱਛੂੰਗਾ ਰਿੰਕੂ ਨੂੰ ਕੀ ਹੋਇਆ ਜੀ ਉਹਨੂੰ ਆਪ ਦੀ ਪੋਲਿਟਿਕਸ ਹੈ ਜੀ ਉਹਨਾਂ ਨੂੰ ਮੁਬਾਰਕ ਕਮਜ਼ੋਰੀ ਹੈ ਲੋਕ ਨਹੀਂ ਪਸੰਦ ਕਰਦੇ ਜੀ ਪੋਲਿਟਿਕਸ ਮੈਂ ਤਾਂ ਇੰਨੀ ਗੱਲ ਜਾਣਦਾ ਕੋਈ ਆਪਦੇ ਸਟੈਂਡ ਤੇ ਰਵੇ ਸਪਸ਼ਟ ਰਵੇ ਚਾਹੇ ਉਹ ਅਰੰਗਲ ਸੀ ਚ ਰਿੰਕੂ ਸੀ ਚਾਹੇ ਸਾਡੇ ਸਤਿਕਾਰਯੋਗ ਮੇਰੇ ਤਾਂ ਬੜੇ ਅਜ਼ੀਜ਼ ਰਹੇ ਆ ਤੀਨੂ ਜੀ ਮੈਂ ਨਹੀਂ ਆਸ ਰੱਖਦਾ ਸੀ ਉਹਨਾਂ ਕੋਲ ਉਹ ਬੜਾ ਅਫਸੋਸ ਹੋਇਆ ਕਿ ਐਡਾ ਕਮਜ਼ੋਰੀ ਦੇਖਣ ਨੂੰ ਮਿਲੀ ਹੋਰ ਵੀ ਬੜੇ ਵੱਡੇ ਵੱਡੇ ਚਿਹਰੇ ਐ ਇੱਥੇ ਜਾਖੜ ਸਾਹਿਬ ਵੀ ਨੇ ਤੇ ਤਾਂ ਬਹੁਤ ਛੋਟੀ ਜੀ ਗੱਲ ਐ ਜੋ ਕੁਝ ਹੋ ਰਿਹਾ ਜੀ ਜੇਹਤ ਰਹਿ ਗਏ ਭਗਵੰਤ ਮਾਨ ਜੀ ਮਿਲਾਕਤ ਕੀਤੀ ਕਰੀਏ ਜੀ ਦਿਖਾ ਭਾਈ ਐ ਕਿੰਨੇ ਦਿਨ ਬਾਅਦ ਗਿਆ ਮੈਂ ਤੈਨੂੰ ਮੇਰੀ ਗੱਲ ਲੈ ਤੂੰ ਅੱਜੇ ਨਹੀਂ ਮੰਨਦੇ ਹੋ ਹੌਲੀ ਦੇਣੀ ਮੰਨੋਂਗੇ ਤਈ ਮੈਂ ਦੋ ਗੱਲਾਂ ਤੁਹਾਨੂੰ ਕਹਿ ਤੀਆਂ ਜੇ ਆਪ ਰਹਿ ਗਈ ਤੇ ਭਗਵੰਤ ਮਾਨ ਮੁੱਖ ਮੰਤਰੀ ਨਹੀਂ ਹੋ 4 ਜੂਨ ਤੋਂ ਬਾਅਦ ਕਲਤਾਰ ਸੋਂ ਸੰਧਵਾਉ ਮੈਂ ਸ਼੍ਰੀ ਆਮ ਨਾਂ ਲੈ ਕੇ ਗਈ ਨਾ ਔਰ ਦੂਜੀ ਗੱਲ ਭਗਵੰਤ ਮਾਨ ਕਦੇ ਵੀ ਨਹੀਂ ਚਾਹੁੰਦਾ ਕਿ ਅਰਵਿੰਦ ਕੇਜਰੀਆ ਲੋਰੀ ਬਾਹਰ ਹੋ ਬਿਕੋਜ਼ ਇਹ ਇੱਕ ਨਾਮਿਨੇਟਿਡ ਤੇ ਕੰਟਰੋਲਡ ਚੀਫ ਮਿਨਿਸਟਰ ਆਫ ਭਾਜਪਪਾਣ ਸਾਰੇ ਕੰਮ ਤਾਂ ਉਹਨਾਂ ਰਣ ਕੇ ਕਰਦੇ ਇਹ ਤੁਸੀਂ ਹੁਣ ਮੇਰੀ ਚਲਾਉਣੀ ਤਾਂ ਆਇਆ